ਇੱਕ Gurudwara Sahib ਵਿੱਚ ਇੱਕ ਅਮੀਰ ਸਿੱਖ ਗ੍ਰੰਥੀ ਸਿੰਘ ਕੋਲ ਖੜਾ ਆ ਤੇ ਆਪਸ ਵਿੱਚ ਦੋਨੇ ਗੱਲਾਂ ਕਰਦੇ ਆ। ਅਮੀਰ ਸਿੱਖ ਗ੍ਰੰਥੀ ਸਿੰਘ ਨੂੰ ਕਹਿ ਰਿਹਾ ਆ ਕਿ ਭਾਈ ਸਾਹਿਬ ਜੀ, ਮੈਂ ਚਾਰ ਲੱਖ ਰੁਪਏ ਦਾ ਜਿਹੜਾ ਰੁਮਾਲਾ ਆ ਉਹ ਮੈਂ Guru Granth Sahib ਮਾਲਕ ਨੂੰ ਚੜਾਉਣਾ ਚਾਹੁੰਦਾ ਆ। Rumala Sahib ਤਿਆਰ ਹੋ ਗਿਆ, ਬਸ ਥੋੜੇ ਦਿਨਾਂ ਬਾਅਦ Rumala Sahib Gurudwara Sahib ਵਿਖੇ ਆ ਜਾਣਾ ਆ। ਬਸ ਮੈਂ ਤੁਹਾਨੂੰ ਇਹ ਗੱਲ ਪੁੱਛਣੀ ਚਾਹੁੰਦਾ ਆ ਕਿ ਜੇ ਤੁਸੀਂ ਮੈਨੂੰ ਕੋਈ ਦੱਸ ਦਿਓ ਕਿ ਕਿਹੜੇ ਰੰਗ ਦਾ ਰੁਮਾਲਾ ਚਾਹੀਦਾ ਆ, ਮੈਂ ਉਸ ਰੰਗ ਦਾ ਰੁਮਾਲਾ Gurudwara Sahib ਵਿਖੇ ਭੇਟ ਕਰਨਾ ਚਾਹੁੰਦਾ ਆ। ਚਾਰ ਕੁ ਲੱਖ ਦਾ ਰੁਮਾਲਾ ਤਿਆਰ ਹੋਣਾ ਆ। ਗ੍ਰੰਥੀ ਸਿੰਘ ਨੇ ਦੋਵੇਂ ਹੱਥ ਜੋੜੇ, ਉਸ ਅਮੀਰ ਸਿੱਖ ਨੂੰ ਆਖਿਆ ਕਿ ਭਾਈ ਸਾਹਿਬ, ਤੁਸੀਂ ਸਾਡੇ Gurudwara Sahib ਦੀਆਂ ਅਲਮਾਰੀਆਂ ਖੋਲ੍ਹ ਕੇ ਦੇਖੋ, ਅਲਮਾਰੀਆਂ ਦੇ ਵਿੱਚ ਬੇਅੰਤ Rumala Sahib ਪਏ ਹੈ, ਕੋਈ ਵੀ ਐਸਾ ਰੰਗ ਨਹੀਂ ਹੈ ਜਿਸ ਰੰਗ ਦਾ ਸਾਡੇ ਕੋਲ Rumala Sahib ਨਾ ਹੋਵੇ। ਫਿਰ ਉਹ ਗੁਰਸਿੱਖ ਬੋਲਦਾ ਆ, ਅਮੀਰ ਸਿੱਖ ਫਿਰ ਗ੍ਰੰਥੀ ਸਿੰਘ ਨੂੰ ਆਖਦਾ ਆ, ਕਹਿੰਦਾ ਮੈਂ ਰੁਮਾਲਾ ਚੜਾਉਣਾ ਆ। ਹਜੇ ਦੋਨੇ ਆਪਸ ਵਿੱਚ ਗੱਲਾਂ ਕਰਦੇ ਸੀਗੇ, ਇੱਕ ਛੋਟੀ ਜਿਹੀ ਉਮਰ ਦਾ ਬੱਚਾ, ਬਾਰਾਂ ਤੇਰਾਂ ਸਾਲ ਦੀ ਉਮਰ ਦਾ ਬੱਚਾ ਉਹਨਾਂ ਦੇ ਕੋਲੋਂ ਲੰਘਿਆ ਤੇ Guru Granth Sahib ਮਾਲਕ ਜੀ ਦੀ ਹਜ਼ੂਰੀ ਵਿੱਚ ਖੜ ਕੇ, ਸਤਿਗੁਰੂ ਜੀ ਦੇ ਸਾਹਮਣੇ ਖੜ ਕੇ ਉੱਚੀ ਉੱਚੀ ਭੁੱਬਾ ਮਾਰ ਕੇ ਰੋਣ ਲੱਗ ਪਿਆ। ਜਦੋਂ ਉੱਚੀ ਉੱਚੀ ਉਹ ਰੋਣ ਲੱਗ ਪਿਆ, ਗ੍ਰੰਥੀ ਸਿੰਘ ਤੇ ਅਮੀਰ ਸਿੱਖ ਨੇ ਦੇਖਿਆ ਕਿ ਛੋਟਾ ਜਿਹਾ ਇਹ ਬੱਚਾ ਆ, Guru Granth Sahib ਮਾਲਕ ਜੀ ਦੇ ਸਾਹਮਣੇ ਖੜ ਕੇ ਭੁੱਬਾ ਮਾਰ ਕੇ ਰੋ ਰਿਹਾ ਹੈ। ਅਸੀਂ ਪੁੱਛੀਏ ਤਾਂ ਸਹੀ ਇਸ ਬੱਚੇ ਨੂੰ ਕੀ ਹੋਇਆ ਆ। ਜਦੋਂ ਦੋਨੇ ਜਣੇ ਉਸ ਬੱਚੇ ਦੇ ਕੋਲ ਆਏ ਨਾ ਜੀ, ਬੱਚੇ ਨੂੰ ਪੁੱਛਿਆ ਕਿ ਕਾਕਾ, ਤੇਰੇ ਰੋਣ ਦਾ ਕਾਰਨ ਕੀ ਹੈ? ਹੁਣ ਸੰਗਤ ਜੀ ਧਿਆਨ ਦੇ ਕੇ ਸੁਣਿਓ ਜੋ ਉਸ ਕਾਰਨ ਬੱਚੇ ਨੇ ਦੱਸਿਆ ਆ, ਜੋ ਕਾਰਨ ਉਸ ਗੁਰਸਿੱਖ ਨੂੰ, ਉਸ ਗ੍ਰੰਥੀ ਸਿੰਘ ਨੂੰ ਉਸ ਬੱਚੇ ਨੇ ਦੱਸਿਆ ਆ, ਉਸ ਕਾਰਨ ਨੂੰ ਧਿਆਨ ਦੇ ਕੇ ਸੁਣਿਓ। ਬੱਚੇ ਨੇ ਦੋਵੇਂ ਹੱਥ ਜੋੜੇ ਤੇ ਆਖਿਆ, ਬਾਬਾ ਜੀ, ਮੇਰੇ ਪਿਤਾ ਜੀ ਕੁਝ ਸਾਲ ਪਹਿਲਾਂ ਇਸੇ Gurudwara Sahib ਦੇ ਨਿਸ਼ਾਨ ਸਾਹਿਬ ਦਾ ਚੋਲਾ ਚੜਾਉਣ ਵਾਸਤੇ ਚੜ੍ਹੇ ਸਨ। ਰੱਬ ਦੀ ਖੇਡ ਇਹ ਵਰਤੀ, ਪਰਮਾਤਮਾ ਦਾ ਭਾਣਾ ਇਹ ਵਰਤਿਆ ਕਿ ਉਹ ਨਿਸ਼ਾਨ ਸਾਹਿਬ ਦਾ ਚੋਲਾ ਚੜਾਉਂਦੇ ਚੜਾਉਂਦੇ ਉਹ ਡਿੱਗ ਗਏ ਸਨ। ਉੱਪਰੋਂ ਜਦੋਂ ਹੇਠਾਂ ਉਹ ਧਰਤੀ ਦੇ ਉੱਤੇ ਡਿੱਗੇ ਤੇ ਮੇਰੇ ਪਿਤਾ ਜੀ ਦੀ ਮੌਤ ਹੋ ਗਈ। ਮੇਰੇ ਪਿਤਾ ਜੀ ਮਰ ਗਏ, ਇਸ ਦੁਨੀਆ ਨੂੰ ਛੱਡ ਕੇ ਚਲੇ ਗਏ। ਸੰਗਤ ਨੇ, ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿੱਦਣ ਮੇਰੇ ਪਿਤਾ ਜੀ ਦਾ ਭੋਗ ਪਿਆ, ਮੇਰੀ ਮਾਂ ਦੇ ਗਲ ਦੇ ਵਿੱਚ ਇੱਕ ਸਰੋਪਾ ਪਾ ਦਿੱਤਾ ਤੇ ਧੰਨਵਾਦ ਕਰਕੇ ਮੇਰੀ ਮਾਂ ਨੂੰ ਘਰੇ ਭੇਜ ਦਿੱਤਾ। ਹੁਣ ਮੈਂ ਛੋਟਾ ਸੀ, ਮੇਰੀ ਮਾਂ ਵੀ ਹੁਣ ਲਾਚਾਰ ਸੀ, ਉਹ ਕੋਈ ਕੰਮ ਨਹੀਂ ਕਰ ਸਕਦੀ ਸੀ। ਹੁਣ ਸਾਡੇ ਘਰ ਦੇ ਵਿੱਚ ਐਸੇ ਹਾਲਾਤ ਬਣੇ ਹੋਏ ਆ ਕਿ ਕਈ ਕਈ ਦਿਨ ਸਾਡੇ ਘਰ ਦੇ ਵਿੱਚ ਰੋਟੀ ਨਹੀਂ ਬਣਦੀ। ਜਦੋਂ ਮੇਰੇ ਘਰ ਵਿੱਚ ਰੋਟੀ ਨਹੀਂ ਬਣਦੀ ਤੇ ਮੇਰੀ ਮਾਂ ਜੋ Gurudwara Sahib ਦੇ ਵਿੱਚੋਂ ਸਰੋਪਾ ਮਿਲਿਆ ਉਹਨੂੰ ਗਲ ਵਿੱਚ ਪਾ ਕੇ ਰੋਣ ਲੱਗ ਜਾਂਦੀ ਹੈ। ਅੱਜ ਮੈਂ Gurudwara Sahib ਆ ਕੇ ਤਾਂ ਰੋ ਰਿਹਾ ਆ ਕਿਉਂਕਿ ਅੱਜ ਸਕੂਲ ਵਿੱਚੋਂ ਮੇਰਾ ਨਾਮ ਕੱਟਿਆ ਗਿਆ। ਨਾਮ ਕੱਟਣ ਦਾ ਇੱਕੋ ਇੱਕ ਕਾਰਨ ਸੀਗਾ ਕਿ ਸਕੂਲ ਵਿੱਚ ਕਈ ਮਹੀਨਿਆਂ ਤੋਂ ਮੇਰੀ ਫੀਸ ਨਹੀਂ ਗਈ। ਅੱਜ ਜਦੋਂ ਮੈਂ ਘਰ ਜਾ ਕੇ ਆਪਣੀ ਮਾਂ ਨੂੰ ਦੱਸਿਆ ਕਿ ਮੇਰੀ ਫੀਸ ਭਾਈ ਸਕੂਲ ਵਿੱਚ ਨਹੀਂ ਗਈ, ਮੇਰਾ ਨਾਮ ਕੱਟਿਆ ਗਿਆ, ਮੇਰੀ ਮਾਂ ਨੇ ਫੇਰ ਗਲ ਵਿੱਚ ਉਹੀ ਸਰੋਪਾ ਪਾ ਕੇ ਉੱਚੀ ਉੱਚੀ ਭੁੱਬਾਂ ਮਾਰ ਕੇ ਰੋਣ ਲੱਗ ਪਈ। ਅੱਜ ਮਾਂ ਦੀਆਂ ਭੁੱਬਾਂ ਮੇਰੇ ਦਿਲ ਤੱਕ ਚਲੇ ਗਈਆਂ। ਅੱਜ ਮੈਨੂੰ ਇੰਨਾ ਦੁੱਖ ਲੱਗਿਆ, ਮਾਂ ਦੀਆਂ ਅੱਖਾਂ ਵਿੱਚ ਅੱਥਰੂ ਨਿਕਲਦੇ ਸਨ, ਪਰ ਉਹ ਅੱਥਰੂ ਮੇਰੇ ਦਿਲ ਦੇ ਵਿੱਚੋਂ ਖੂਨ ਬਣ ਕੇ ਨਿਕਲਦੇ ਸਨ। ਮੈਨੂੰ ਇੰਨਾ ਦੁੱਖ ਹੋਇਆ, ਐਡੀ ਤਕਲੀਫ ਹੋਈ। ਅੱਜ ਮੈਂ Guru Granth Sahib ਮਾਲਕ ਨੂੰ ਪੁੱਛਣਾ ਚਾਹੁੰਦਾ ਆ ਕਿ ਤੇਰੇ ਦਰ ਦੇ ਉੱਤੇ ਆ ਕੇ ਧੰਨ ਗੁਰੂ ਗ੍ਰੰਥ ਸਾਹਿਬ ਸੇਵਾ ਕੀਤੀ, ਪਰ ਸਾਡੇ ਘਰ ਦੇ ਵਿੱਚ ਤਾਂ ਅੱਜ ਰੋਟੀ ਪੱਕਣ ਤੋਂ ਵੀ ਅਸੀਂ ਮੁਹਤਾਜ ਹੋ ਗਏ ਹਾਂ। ਸਕੂਲ ਵਿੱਚੋਂ ਮੇਰਾ ਨਾਮ ਕੱਟਿਆ ਗਿਆ, ਕਿੱਧਰ ਅਸੀਂ ਜਾਈਏ? ਜਦੋਂ ਬੱਚੇ ਨੇ ਆਪਣਾ ਦੁੱਖ ਇਹ ਸੁਣਾਇਆ ਨਾ ਜੀ, ਜੋ ਉੱਥੇ ਅਮੀਰ ਸਿੱਖ ਖਲੋਤਾ ਸੀ ਜਿਹੜਾ ਆਖਦਾ ਸੀ ਚਾਰ ਲੱਖ ਰੁਪਏ ਦਾ ਰੁਮਾਲਾ ਮੈਂ Gurudwara Sahib ਭੇਟ ਕਰਨਾ ਆ, ਉਹਨੇ ਬੱਚੇ ਨੂੰ ਆਪਣੇ ਗਲ ਨਾਲ ਲਾਇਆ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਾਲਕ ਦਾ ਧੰਨਵਾਦ ਕੀਤਾ ਤੇ ਆਖਿਆ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਾਲਕ ਜੀ, Gurudwara Sahib ਦੇ ਭਾਈ ਸਾਹਿਬ ਨੇ ਤਾਂ ਮੈਨੂੰ ਨਹੀਂ ਦੱਸਿਆ ਕਿ ਕਿਹੜੇ ਰੰਗ ਦਾ ਰੁਮਾਲਾ ਚੜਾਉਣਾ ਆ, ਪਰ ਤੁਸੀਂ ਮੈਨੂੰ ਦੱਸ ਦਿੱਤਾ ਆ ਮੈਂ ਕਿਹੜਾ ਰੁਮਾਲਾ ਚੜਾਉਣਾ ਆ। ਹੁਣ ਮੈਂ ਰੁਮਾਲਾ ਉਹ ਨਹੀਂ ਚੜਾਉਣਾ ਜਿਹੜਾ ਚਾਰ ਲੱਖ ਰੁਪਏ ਦਾ ਲੈ ਕੇ ਆਉਣਾ ਆ। ਹੁਣ ਮੈਂ Rumala Sahib ਉਹ ਚੜਾਵਾਂਗਾ, ਪਹਿਲਾਂ ਤਾਂ ਇਸ ਬੱਚੇ ਦੀ ਸਕੂਲ ਦੀ ਫੀਸ ਦੇਵਾਂਗਾ, ਇਹਨੂੰ ਪੜ੍ਹਾਵਾਂਗਾ। ਦੂਜੀ ਗੱਲ, ਇਸ ਬੱਚੇ ਦੀ ਮਾਂ ਨੂੰ ਆਪਣੀ ਭੈਣ ਸਮਝ ਕੇ ਉਹਨੂੰ ਕੋਈ ਕੰਮ ਦੇਵਾਂਗਾ ਤਾਂ ਕਿ ਉਹਦੇ ਘਰ ਦੇ ਵਿੱਚ ਰੋਟੀ ਪੱਕ ਸਕੇ। ਸੰਗਤ ਜੀ, ਸਾਨੂੰ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਮਾਰਗ ਇਹੀ ਦਿੱਤਾ ਸੀਗਾ ਕਿ ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਨੇ ਸੇ। ਸਾਨੂੰ Guru Granth Sahib ਮਾਲਕ ਨੇ ਰਸਤਾ ਇਹੀ ਦਿਖਾਇਆ ਸੀਗਾ ਕਿ ਅਕਲੀ ਸਾਹਿਬ ਸੇਵੀਐ, ਅਕਲੀ ਪਾਈਏ ਮਾਨ, ਅਕਲੀ ਪੜ੍ਹ ਕੇ ਬੁੱਝੀਐ, ਅਕਲੀ ਕੀਚੈ ਦਾਨ। ਮਾਲਕ ਜੀ ਸਾਨੂੰ ਆਹ ਰਾਹ ਦਿਖਾਇਆ ਸੀਗਾ ਕਿ ਅਕਲ ਦੇ ਨਾਲ ਦਾਨ ਕਰੋ। ਮੈਂ ਇਹ ਨਹੀਂ ਸ਼ਬਦ ਵਰਤਾਂਗਾ ਕਿ Gurudwara Sahib ਵਿਖੇ ਰੁਮਾਲੇ ਭੇਟ ਨਾ ਕਰੋ, ਬੇਸ਼ੱਕ ਭੇਟ ਕਰੋ, ਪਰ ਯਾਦ ਰੱਖਿਓ ਉਹ ਚੀਜ਼ Gurudwara Sahib ਬਾਰ-ਬਾਰ ਭੇਟਾ ਨਾ ਕਰੀ ਜਾਓ ਜਿਹੜੀ ਚੀਜ਼ ਦੀ ਲੋੜ ਕੋਈ ਨਹੀਂ ਹੈ।
ਜਿਹੜੀ ਚੀਜ਼ ਦੀ ਜ਼ਰੂਰਤ ਕੋਈ ਨਹੀਂ ਹੈ। ਅੱਜ ਅਲਮਾਰੀਆਂ ਭਰੀਆਂ ਪਈਆਂ Gurudwara Sahib ਵਿਖੇ Rumala Sahib ਦੀਆਂ, ਅਸੀਂ ਫੇਰ ਰੁਮਾਲੇ ਚਾੜ੍ਹੀ ਜਾਂਦੇ ਹਾਂ, ਫੇਰ ਰੁਮਾਲੇ ਚਾੜ੍ਹੀ ਜਾਂਦੇ ਹਾਂ। ਯਾਦ ਰੱਖਿਓ, ਗੁਰੂ ਨਾਨਕ ਦੇਵ ਪਾਤਸ਼ਾਹ ਉਦੋਂ ਖੁਸ਼ ਹੋਣਗੇ ਜਦੋਂ ਅਸੀਂ ਰੁਮਾਲੇ ਦੀ ਥਾਂ ਤੇ ਕਿਸੇ ਗਰੀਬ ਦਾ ਨੰਗੇਜ ਢੱਕਾਂਗੇ। Guru Granth Sahib ਮਾਲਕ ਜੀ ਉਦੋਂ ਸਾਡੇ ਤੇ ਖੁਸ਼ੀ ਆਪਣੀ ਕਰਨਗੇ ਜਦੋਂ ਅਸੀਂ Rumala Sahib ਦੀ ਥਾਂ ਦੇ ਉੱਤੇ ਕਿਸੇ ਗਰੀਬ ਦੀ ਫੀਸ ਭਰ ਦਾਂਗੇ, ਕਿਸੇ ਗਰੀਬ ਦੀ ਧੀ ਦਾ ਕਾਰਜ ਕਰ ਦਾਂਗੇ, ਕਿਸੇ ਦੀ ਛੱਤ ਚੋਂਦੀ ਆ ਉਹਦੀ ਛੱਤ ਪਵਾ ਦਾਂਗੇ। Guru Granth Sahib ਮਾਲਕ ਨੇ ਸਾਨੂੰ ਇਹ ਰਾਹ ਦਿੱਤਾ ਸੀਗਾ। ਉਸ ਗੁਰਸਿੱਖ ਨੇ ਕਿਹਾ ਕਿ ਪੁੱਤਰ, ਅੱਜ ਤੋਂ ਬਾਅਦ ਤੇਰੀ ਪੜ੍ਹਾਈ ਦਾ ਸਾਰਾ ਖਰਚਾ ਮੈਂ ਕਰਾਂਗਾ, ਨਾਲੇ ਤੇਰੀ ਮਾਤਾ ਨੂੰ ਮੈਂ ਕੰਮ ਦੇ ਕੇ ਆਪਣੀ ਭੈਣ ਬਣਾ ਕੇ ਉਹਨੂੰ ਕੰਮ ਦਵਾਂਗਾ, ਤੁਹਾਡੇ ਘਰ ਦੇ ਵਿੱਚ ਹੁਣ ਰੋਟੀ ਪੱਕੇਗੀ। ਅਸਲ ਵਿੱਚ ਰਸਤਾ ਇਹ ਆ, ਮਦਦ ਕਰੀਏ ਗੁਰਸਿੱਖ ਦੀ। Guru Granth Sahib ਮਾਲਕ ਨੇ ਕਿਹਾ, ਜਦੋਂ ਇੱਕ ਸਿੱਖ ਦੂਜੇ ਸਿੱਖ ਦੀ ਮਦਦ ਕਰਦਾ ਆ, ਇੱਕ ਸਿੱਖ ਦੂਜੇ ਸਿੱਖ ਦਾ ਭਲਾ ਕਰਦਾ ਆ, ਉਹਦਾ ਭਲਾ ਮੈਂ ਕਰਾਂਗਾ। ਜੋ ਮਾਲਕ ਮੇਰੇ ਨੇ ਸਾਨੂੰ ਮਾਰਗ ਦਿੱਤਾ ਆ, ਜੋ ਮਾਲਕ ਮੇਰੇ ਨੇ ਸਾਨੂੰ ਰਾਹ ਦਿਖਾਇਆ ਆ, ਉਸ ਰਾਹ ਤੇ ਤੁਰੀਏ ਸੰਗਤ ਜੀ। ਜਿੱਥੇ ਲੋੜ ਹੈ ਉੱਥੇ ਦਾਨ ਕਰੀਏ, ਜਿੱਥੇ ਲੋੜ ਨਹੀਂ ਉੱਥੇ ਦਾਨ ਦੇਣ ਦੀ ਕੋਈ ਲੋੜ ਨਹੀਂ। ਸੋ ਐਵੇਂ ਆਪਣਾ ਪੈਸਾ ਇੱਧਰ ਉੱਧਰ ਖਰਾਬ ਨਾ ਕਰੀਏ, ਕਿਸੇ ਗਰੀਬ ਦੀ ਮਦਦ ਕਰਕੇ ਗੁਰੂ ਦੀ ਖੁਸ਼ੀ ਹਾਸਲ ਕਰੀਏ।